ਮੁੱਖ ਮੰਤਰੀ Bhagwant Maan ਦਾ ਵੱਡਾ ਝੂਠ ਤੇ ਵੱਡੀ ਚਲਾਕੀ ਫੜੀ ਗਈ ਹੈ। ਦਰਅਸਲ Aam Aadmi Party ਦੇ ਵੱਲੋਂ ਆਪਣੇ ਅਫੀਸ਼ੀਅਲੀ ਪੇਜ ਦੇ ਉੱਪਰ Bhagwant Maan ਦਾ ਇੱਕ ਪੋਸਟਰ ਸਾਂਝਾ ਕੀਤਾ ਗਿਆ, ਜਿਹਦੇ ਵਿੱਚ ਉਹ ਮਹਿਲਾਵਾਂ ਦੇ ਹੱਕ ਦੇ ਵਿੱਚ ਇੱਕ ਵੱਡਾ ਫੈਸਲਾ ਲੈਣ ਦੀ ਗੱਲ ਕਰ ਰਹੇ ਨੇ। ਉਹਦੇ ਵਿੱਚ ਲਿਖਿਆ ਹੈ ਕਿ ਮਹਿਲਾਵਾਂ ਦੇ ਹੱਕ ਦੇ ਵਿੱਚ ਇੱਕ ਹੋਰ ਫੈਸਲਾ, matru vandana yojana ਦੇ ਤਹਿਤ ਵੰਡੇ ਜਾਣਗੇ ਸੱਠ ਕਰੋੜ ਰੁਪਏ। ਔਰ ਉਹਨਾਂ ਨੇ ਹੋਰ ਜਿਹੜੀ ਗੱਲ ਉਹਦੇ ਵਿੱਚ ਕਹੀ ਹੈ ਕਿ ਛਿਆਨਵੇਂ ਹਜ਼ਾਰ ਚੁਤਾਲੀ ਮਹਿਲਾ ਲਾਭਪਾਤਰੀਆਂ ਨੂੰ ਵੰਡੇ ਗਏ ਬਿਆਲੀ ਕਰੋੜ। ਦੂਜਾ ਬੱਚਾ ਬੇਟੀ ਦੇ ਜਨਮ ਮੌਕੇ ਬਿਆਲੀ ਹਜ਼ਾਰ ਪੰਜ ਸੌ ਬਾਨਵੇਂ ਮਹਿਲਾਵਾਂ ਨੂੰ ਵੰਡੇ ਪੱਚੀ ਪੁਆਇੰਟ ਪਚਵੰਜਾ ਕਰੋੜ। ਹੁਣ ਇੱਥੇ ਤੁਸੀਂ ਸੋਚ ਰਹੇ ਹੋਵੋਗੇ ਕਿ ਇਹਦੇ ਵਿੱਚ ਚੰਗੀ ਗੱਲ ਹੀ ਹੈ, ਇਹਦੇ ਵਿੱਚ ਝੂਠ ਤੇ ਚਲਾਕੀ ਕੀ ਆ? ਹੁਣ ਤੁਹਾਨੂੰ ਉਹ ਸਮਝਾ ਦਿੰਨੇ ਆ। ਜਿਹੜੀ ਇਹ ਗੱਲ ਕਹਿ ਰਹੇ ਨੇ ਕਿ ਮਹਿਲਾਵਾਂ ਦੇ ਹੱਕ ਦੇ ਵਿੱਚ ਇੱਕ ਹੋਰ ਵੱਡਾ ਫੈਸਲਾ, ਇਹ ਫੈਸਲਾ ਨਹੀਂ ਹੈ, ਇਹ ਕੇਂਦਰ ਸਰਕਾਰ ਦੀ ਸਕੀਮ ਹੈ ਜਿਹੜੀ ਕਿ ਪ੍ਰਧਾਨ ਮੰਤਰੀ, ਜਿਹਨੂੰ ਕਿਹਾ ਜਾ ਰਿਹਾ ਕਿ ਪ੍ਰਧਾਨ ਮੰਤਰੀ matru vandana yojana, ਇਹ ਸਕੀਮ ਹੈ ਜਿਹਦੇ ਬਾਰੇ ਆਪ ਫਸਟ ਵਿੰਡੋ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹਦੇ ਵਿੱਚ ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਸਰਕਾਰ ਦੀ ਇਹ ਅਫੀਸ਼ੀਅਲੀ ਸਾਈਟ ਹੈ, ਜਿਹਦੇ ਵਿੱਚ ਇਹ ਮੰਨ ਰਿਹਾ ਖੁਦ ਕਿ ਇਹ ਕੇਂਦਰੀ ਪ੍ਰਾਯੋਜਿਤ ਸਕੀਮ ਹੈ ਅਤੇ ਮਿਤੀ ਇੱਕ ਇੱਕ ਦੋ ਹਜ਼ਾਰ ਸਤਾਰਾਂ ਤੋਂ ਦੇਸ਼ ਦੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਇਹ ਸ਼ੁਰੂ ਕੀਤੀ ਗਈ ਹੈ। ਇਸ ਸਕੀਮ ਦਾ ਉਦੇਸ਼ ਔਰਤਾਂ ਅਤੇ ਦੁੱਧ ਪਿਲਾਉਂਦੀਆਂ ਮਾਵਾਂ ਅਤੇ ਛੋਟੇ ਬੱਚਿਆਂ ਦੀ ਸਿਹਤ ਅਤੇ ਪੋਸ਼ਣ ਦੇ ਪੱਧਰ ਵਿੱਚ ਸੁਧਾਰ ਲਿਆਉਣਾ ਹੈ। ਸਕੀਮ ਅਧੀਨ ਉੱਨੀ ਸਾਲ ਅਤੇ ਇਸ ਤੋਂ ਉੱਪਰ ਉਮਰ ਦੀਆਂ ਔਰਤਾਂ ਨੂੰ ਪਹਿਲੇ ਬੱਚੇ ਦੇ ਜਨਮ ਦੇ ਜਨਮ ਤੇ ਪੰਜ ਹਜ਼ਾਰ ਰੁਪਏ ਦਾ ਲਾਭ ਤਿੰਨ ਕਿਸ਼ਤਾਂ ਵਿੱਚ ਹਜ਼ਾਰ ਪਲੱਸ ਦੋ ਹਜ਼ਾਰ ਪਲੱਸ ਦੋ ਹਜ਼ਾਰ ਵਿੱਚ ਮੁਹੱਈਆ ਕੀਤਾ ਜਾਂਦਾ ਹੈ। ਇਸ ਸਕੀਮ ਅਧੀਨ ਲਾਭਪਾਤਰੀਆਂ ਨੂੰ ਅਦਾਇਗੀ ਬੈਂਕ ਖਾਤਿਆਂ ਵਿੱਚ ਸਿੱਧੇ ਤੌਰ ਤੇ ਕੀਤੀ ਜਾਂਦੀ ਹੈ। ਸੈਂਟਰ ਦਾ ਇਹਦੇ ਵਿੱਚ ਸ਼ੇਅਰ ਸੱਠ ਪ੍ਰਤੀਸ਼ਤ ਹੈ ਅਤੇ ਸਟੇਟ ਦਾ ਸ਼ੇਅਰ ਜਿਹੜਾ ਉਹ ਚਾਲੀ ਪ੍ਰਤੀਸ਼ਤ ਹੈ, ਯਾਨੀ ਕੇਂਦਰ ਦਾ ਵੱਡਾ ਹਿੱਸਾ ਪੈਸਾ ਇਸ ਸਕੀਮ ਦੇ ਵਿੱਚ ਲੱਗਿਆ ਹੋਇਆ, ਜਿਹਨੂੰ Bhagwant Maan ਸਰਕਾਰ ਆਪਣੀ ਜਿਹੜੀ ਉਹ ਇੱਕ ਹੋਰ ਵੱਡਾ ਫੈਸਲਾ ਕਹਿ ਕੇ ਪ੍ਰਚਾਰ ਰਹੇ ਨੇ। ਔਰ ਦੂਜੀ ਚਲਾਕੀ ਦੂਜੀ ਚਲਾਕੀ ਕੀ ਹੈ? ਤੁਸੀਂ ਸਰਕਲ ਦੇ ਵਿੱਚ ਦੇਖ ਰਹੇ ਹੋ, ਜਿਹਦੇ ਵਿੱਚ ਇਹਨਾਂ ਦੇ ਵੱਲੋਂ ਪੋਸਟਰ ਦੇ ਵਿੱਚ ਲਿਖਿਆ ਗਿਆ matru vandana yojana ਦੇ ਤਹਿਤ ਸੱਠ ਕਰੋੜ ਰੁਪਏ ਦਿੱਤੇ ਜਾਣਗੇ, ਜਦ ਕਿ ਇਹ ਪੂਰੀ ਸਕੀਮ ਦਾ ਨਾਮ ਪ੍ਰਧਾਨ ਮੰਤਰੀ matru vandana yojana ਹੈ। ਉਹ ਵੀ ਮੈਂ ਕਈ ਕਹਿਣਾ ਕਿ ਦਿਖਾਇਆ ਜਾਵੇ, ਪ੍ਰਧਾਨ ਮੰਤਰੀ matru vandana yojana ਸਕੀਮ ਹੈ ਇਸ ਸਕੀਮ ਦਾ ਪੂਰਾ ਨਾਮ, ਪਰ ਇਹਨਾਂ ਨੇ ਪ੍ਰਧਾਨ ਮੰਤਰੀ ਕੱਟ ਕੇ, ਦਿਖਾਓ ਦੁਬਾਰਾ ਸਰਕਲ ਵਾਲਾ, ਇਹਨਾਂ ਨੇ ਪ੍ਰਧਾਨ ਮੰਤਰੀ ਕੱਟ ਕੇ ਸਿਰਫ ਔਰ ਸਿਰਫ ਮਾਤਰ ਵੰਦਨ ਯੋਜਨਾ ਹੀ ਰੱਖ ਲਿਆ, ਕਿਉਂਕਿ ਜੇ ਪ੍ਰਧਾਨ ਮੰਤਰੀ ਸ਼ਬਦ ਇਹਦੇ ਵਿੱਚ ਐਡ ਕਰਦੇ ਤਾਂ ਫਿਰ ਜਿਹੜਾ Bhagwant Maan ਇਹ ਕਹਿ ਕੇ ਆਪਣਾ ਜਿਹੜਾ ਪ੍ਰਚਾਰ ਕਰ ਰਹੇ ਆ, ਇਹ ਕਹਿ ਕੇ ਕ੍ਰੈਡਿਟ ਲੈ ਰਹੇ ਆ ਕਿ ਮਹਿਲਾਵਾਂ ਦੇ ਹੱਕ 'ਚ ਇੱਕ ਹੋਰ ਫੈਸਲਾ, ਇਹ ਨਹੀਂ ਸੀ ਮਿਲਣਾ, ਇਹ ਕ੍ਰੈਡਿਟ ਨਹੀਂ ਸੀ ਮਿਲਣਾ ਜੇ ਲਿਖ ਦਿੰਦੇ ਪ੍ਰਧਾਨ ਮੰਤਰੀ ਵੰਦਨਾ ਯੋਜਨਾ। ਇਹ ਪ੍ਰਧਾਨ ਮੰਤਰੀ matru vandana yojana ਇਸ ਪੂਰੀ ਸਕੀਮ ਦਾ ਨਾਮ, ਪਰ ਇਹਨਾਂ ਨੇ ਪ੍ਰਧਾਨ ਮੰਤਰੀ ਸ਼ਬਦ ਅੱਗੋਂ ਕੱਟ ਕੇ ਸਿਰਫ ਔਰ ਸਿਰਫ matru vandana yojana ਹੀ ਜਿਹੜਾ ਇਹਦੇ ਵਿੱਚ ਰੱਖਿਆ ਹੈਗਾ। ਤਾਂ ਆਹ ਸਕੀਮ ਜਿਹੜੀ ਤੁਸੀਂ ਭਾਰਤ ਸਰਕਾਰ ਦੀ ਦੇਖ ਰਹੇ ਹੋ, ਇਹਦੇ ਵਿੱਚ ਨਾਮ ਪੂਰਾ ਹੈਗਾ ਪ੍ਰਧਾਨ ਮੰਤਰੀ matru vandana yojana. ਔਰ Bhagwant Maan ਸਰਕਾਰ ਜਿਹੜੀ ਹੈ ਉਹ ਆਪਣਾ ਕ੍ਰੈਡਿਟ ਖੁਦ ਲੈਣਾ ਚਾਹੁੰਦੀ ਹੈ, ਜਦ ਕਿ ਇਹ ਸਕੀਮ ਜਿਹੜੀ ਹੈ ਉਹ ਕੇਂਦਰ ਸਰਕਾਰ ਦੀ ਹੈ। ਔਰ ਇੱਕ ਇੱਕ ਦੋ ਹਜ਼ਾਰ ਸਤਾਰਾਂ ਤੋਂ ਭਾਰਤ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਕੇਂਦਰ ਸਰਕਾਰ ਦੀ ਇਹ ਸਕੀਮ ਜਿਹੜੀ ਉਹ ਲਾਗੂ ਹੈ ਇੱਕ ਇੱਕ ਦੋ ਹਜ਼ਾਰ ਸਤਾਰਾਂ ਤੋਂ। ਔਰ ਪਰ ਇਧਰ ਪੰਜਾਬ ਸਰਕਾਰ ਇਹ ਸਕੀਮ ਨੂੰ ਸਕੀਮ ਨਾ ਮੰਨ ਕੇ ਇਹ ਪ੍ਰਚਾਰ ਕਰ ਰਹੀ ਹੈ ਕਿ ਮਹਿਲਾਵਾਂ ਦੇ ਹੱਕ 'ਚ ਇੱਕ ਹੋਰ ਫੈਸਲਾ, matru vandana yojana ਦੇ ਤਹਿਤ ਵੰਡੇ ਜਾਣਗੇ ਸੱਠ ਕਰੋੜ, ਜਦ ਕਿ ਇਹ ਕੇਂਦਰ ਸਰਕਾਰ ਦਾ ਕੋਈ ਫੈਸਲਾ ਨਹੀਂ ਹੈ। ਇਹ ਪੂਰੀ ਸਕੀਮ ਹੈ ਜਿਹੜੀ ਕਿ ਮਿਲਣੀ ਹੋਈ ਮਿਲਣੀ ਹੈ। ਇਹ ਇਹ ਸਕੀਮ ਜਿਹੜੀ ਹੈ ਇਹ ਕੇਂਦਰ ਸਰਕਾਰ ਦੀ ਹੈ, ਪਰ Bhagwant Maan ਆਪਣਾ ਇੱਕ ਹੋਰ ਫੈਸਲਾ ਕਹਿ ਕੇ ਮਹਿਲਾਵਾਂ ਦੇ ਹੱਕ 'ਚ ਇੱਕ ਹੋਰ ਫੈਸਲਾ ਕਹਿ ਕੇ ਆਪਣੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਕੇਂਦਰ ਦੀ ਸਰਕਾਰ ਨੂੰ ਆਪਣ ਜਿਹੜੀ ਆ ਉਹ ਕੇਂਦਰ ਦੀ ਸਰਕਾਰ ਦੀ ਇਸ ਕੇਂਦਰ ਦੀ ਸਰਕਾਰ ਦੀ ਇਸ ਸਕੀਮ ਨੂੰ ਜਿਹੜੀ ਆ ਉਹ ਆਪਣੀ ਦੱਸ ਰਹੇ ਨੇ, ਔਰ ਦੂਜੇ ਪਾਸੇ matru vandana yojana ਹੀ ਇਸ ਸਕੀਮ ਨੂੰ ਜਿਹੜਾ ਉਹ ਲਿਖ ਰਹੇ ਨੇ, ਜਦ ਕਿ ਇਸ ਸਕੀਮ ਦਾ ਪੂਰਾ ਨਾਮ ਪ੍ਰਧਾਨ ਮੰਤਰੀ matru vandana yojana ਹੈਗੀ ਹੈ। ਕਿਉਂਕਿ ਇੱਥੇ ਜੇ ਪ੍ਰਧਾਨ ਮੰਤਰੀ ਲਿਖ ਦਿੰਦੇ Bhagwant Maan ਜਾਂ Aam Aadmi Party, ਤਾਂ ਫਿਰ Bhagwant Maan ਨੂੰ ਇਸ ਦਾ ਕ੍ਰੈਡਿਟ ਜਿਹੜਾ ਉਹ ਨਹੀਂ ਸੀ ਮਿਲਣਾ, ਤੇ ਹੁਣ ਇਹਨਾਂ ਦੇ ਵੱਲੋਂ ਇਸ ਸਕੀਮ ਦਾ ਪੂਰਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਹੈ। ਔਰ ਇਹ ਵੀ ਦੱਸ ਦਿੰਦੇ ਆ ਕਿ ਕੋਈ ਪਹਿਲਾ ਮੌਕਾ ਨਹੀਂ ਹੈ ਕਿ Bhagwant Maan ਸਰਕਾਰ ਜਿਹੜਾ ਉਹ ਇਸ ਤਰੀਕੇ ਦੇ ਨਾਲ ਕਿਸੇ ਹੋਰ ਦੀਆਂ ਪ੍ਰਾਪਤੀਆਂ ਦਾ ਖੁਦ ਫਾਇਦਾ ਲੈਣ ਦੀ ਕੋਸ਼ਿਸ਼ ਕਰਦੀ ਰਹੀ ਹੋਵੇ। ਇਸ ਤੋਂ ਪਹਿਲਾਂ tirth yatra yojana, tirth yatra yojana ਜਿਹੜੀ ਕਿ ਪੰਜਾਬ ਸਰਕਾਰ ਦੀ ਸੀਗੀ, ਉਸ ਯਾਤਰਾ ਨੂੰ ਸ਼ੁਰੂ ਕੀਤਾ ਸੀਗਾ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਅਕਾਲੀ ਦਲ ਦੀ ਸਰਕਾਰ ਨੇ। ਔਰ ਜਦੋਂ ਦੁਬਾਰਾ ਹੁਣ tirth yatra yojana ਸ਼ੁਰੂ ਕੀਤੀ ਗਈ ਤਾਂ ਕੇਜਰੀਵਾਲ ਨੇ ਇਹ ਕਹਿ ਕੇ ਪ੍ਰਚਾਰਿਆ ਕਿ ਇਸ ਤਰੀਕੇ ਦੀ ਸਕੀਮ ਪੂਰੇ ਭਾਰਤ ਦੀ ਕਿਸੇ ਸਰਕਾਰ ਨੇ ਨਹੀਂ ਸ਼ੁਰੂ ਕੀਤੀ, ਸਾਡੀ ਸਰਕਾਰ ਨੇ ਸ਼ੁਰੂ ਕੀਤੀ ਹੈ, ਜਦ ਕਿ ਇਹ ਸਕੀਮ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਅਕਾਲੀ ਦਲ ਸਰਕਾਰ ਸ਼ੁਰੂ ਕਰ ਚੁੱਕੀ ਸੀ। ਔਰ ਜੇ ਗੱਲ ਕਰੀਏ ਦੂਜਾ ਝੂਠ ਅਰਵਿੰਦ ਕੇਜਰੀਵਾਲ ਨੇ ਉਦੋਂ ਬੋਲਿਆ, ਜਿਹੜੀ Aam Aadmi Party ਸਰਕਾਰ ਨੇ ਉਦੋਂ ਬੋਲਿਆ ਜਦੋਂ ਉਹਨਾਂ ਨੇ ਕਿਹਾ ਕਿ ਸਾਡੀਆਂ ਸਰਕਾਰਾਂ ਤੋਂ ਪਹਿਲਾਂ ਕਦੇ ata dal scheme ਲਾਗੂ ਹੀ ਨਹੀਂ ਕੀਤੀ ਗਈ, ਅਸੀਂ ਆ ਕੇ ਜਿਹੜੀ ata dal scheme ਲਾਗੂ ਕੀਤੀ ਹੈ, ਜਦ ਕਿ ਪੰਜਾਬ ਦੇ ਲੋਕ ਜਾਣਦੇ ਆ ਕਿ ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ata dal scheme ਕਿਹੜੀ ਸਰਕਾਰ ਨੇ ਸ਼ੁਰੂ ਕੀਤੀ ਸੀ। ਤਾਂ ਲਗਾਤਾਰ ਕਿਸੇ ਹੋਰ ਦੀਆਂ ਯੋਜਨਾਵਾਂ ਨੂੰ ਆਪਣੀਆਂ ਯੋਜਨਾਵਾਂ ਦੱਸ ਕੇ ਕਿਸ ਤਰੀਕੇ ਦੇ ਨਾਲ ਫਾਇਦਾ ਲੈਣਾ, ਉਹ ਲਗਾਤਾਰ ਆਪਾਂ ਦੇਖਦੇ ਰਹੇ ਹਾਂ। ਔਰ ਇੱਕ ਸਕੂਲ ਜਿਹੜਾ ਜਿਹਨੂੰ school of eminence ਕਿਹਾ ਗਿਆ ਸੀਗਾ, school of eminence ਕਹਿ ਕੇ ਪ੍ਰਚਾਰਿਆ ਗਿਆ ਸੀ ਅੰਮ੍ਰਿਤਸਰ ਦੇ ਇੱਕ ਸਕੂਲ ਨੂੰ ਕਿ ਅਸੀਂ ਇਹ ਬਣਾਇਆ, ਤੇ ਉਹਦਾ ਪਰਦਾਫਾਸ਼ ਖੁਦ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਕਰ ਦਿੱਤਾ ਸੀ। ਉਹ ਕਹਿੰਦੇ ਕਿ ਇਸ ਸਕੂਲ ਦੇ ਵਿੱਚ ਤਾਂ ਮੈਂ ਪਹਿਲਾਂ ਹੀ ਬਹੁਤ ਵਾਰੀ ਜਾ ਆਇਆ, ਇਹ ਜਿਹੜੀਆਂ ਸਹੂਲਤਾਂ ਅੱਜ ਤੁਸੀਂ ਦੱਸ ਰਹੇ ਹੋ ਇਹ ਸਹੂਲਤਾਂ ਤਾਂ ਪਹਿਲਾਂ ਹੀ ਇਹਦੇ ਵਿੱਚ ਹੈਗੀਆਂ ਸੀ। ਔਰ ਇਹ ਸਕੂਲ ਨੂੰ ਸਤਪਾਲ ਡਾਂਗੋ ਹੋਰਾਂ ਨੇ ਜਿਹੜਾ ਉਹ ਬਣਾਇਆ ਸੀ ਔਰ ਉਹਨਾਂ ਨੇ ਸਾਰੇ ਉੱਥੇ ਖੁਲਾਸੇ ਕਰਤੇ ਸੀ। ਯਾਨੀ ਕਿ ਕਿਸੇ ਦਾ ਕ੍ਰੈਡਿਟ ਲੈਣ ਦੇ ਵਿੱਚ Bhagwant Maan ਦੀ ਸਰਕਾਰ, Aam Aadmi Party ਪੂਰੀ ਮਾਹਰ ਹੈ। ਅਤੇ ਹੁਣ ਇੱਥੇ ਕੇਂਦਰ ਦੀ ਸਕੀਮ ਨੂੰ ਜਿਹੜਾ ਆਪਣਾ ਇੱਕ ਵੱਡਾ ਫੈਸਲਾ ਦੱਸ ਕੇ ਪ੍ਰਚਾਰ ਰਹੇ ਨੇ Bhagwant Maan, ਜਦ ਕਿ ਇਸ ਸਕੀਮ ਨੂੰ ਇੱਕ ਇੱਕ ਦੋ ਹਜ਼ਾਰ ਸਤਾਰਾਂ ਤੋਂ ਭਾਰਤ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਲਾਗੂ ਕਰ ਦਿੱਤਾ ਗਿਆ ਹੈ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਇਸ ਸਕੀਮ ਦੇ ਵਿੱਚ ਸੱਠ ਪਰਸੈਂਟ ਜਿਹੜਾ ਉਹ ਪੈਸਾ ਉਹ ਕੇਂਦਰ ਸਰਕਾਰ ਦਾ, ਚਾਲੀ ਪਰਸੈਂਟ ਪੈਸਾ ਜਿਹੜਾ ਉਹ ਜਿਹੜਾ ਪੰਜਾਬ ਸਰਕਾਰ ਦਾ। ਪਰ ਇਹ ਸਕੀਮ ਹੈ, ਪਰ ਇਹ ਸਕੀਮ ਹੈ ਜਿਹਨੂੰ Bhagwant Maan ਕਹਿ ਰਹੇ ਨੇ ਕਿ ਮਹਿਲਾਵਾਂ ਦੇ ਹੱਕ ਦੇ ਵਿੱਚ ਇੱਕ ਹੋਰ ਵੱਡਾ ਫੈਸਲਾ, ਜਦ ਕਿ ਇਹ ਸਕੀਮ ਨੂੰ ਵੀ ਸਿਰਫ matru vandana yojana ਕਹਿ ਕੇ ਹੀ ਇਹ ਜਿਹੜੇ ਆ ਇਹ ਪ੍ਰਚਾਰ ਰਹੇ ਨੇ, ਜਦ ਕਿ ਇਸ ਸਕੀਮ ਦਾ ਪੂਰਾ ਨਾਮ ਪ੍ਰਧਾਨ ਮੰਤਰੀ matru vandana yojana ਹੈ। ਔਰ ਜੇਕਰ ਇਸ ਸਕੀਮ ਇਸ ਪੋਸਟਰ ਦੇ ਵਿੱਚ ਇਹ ਪ੍ਰਧਾਨ ਮੰਤਰੀ matru vandana yojana ਲਿਖ ਦਿੰਦੇ ਤਾਂ ਫਿਰ ਮੈਨੂੰ ਲੱਗਦਾ ਕਿ ਇਸ ਸਕੀਮ ਦੇ ਬਾਰੇ ਲੋਕਾਂ ਨੂੰ ਪਤਾ ਲੱਗ ਜਾਣਾ ਸੀ ਕਿ ਇਹ ਕੇਂਦਰ ਦੀ ਸਕੀਮ ਹੈਗੀ ਹੈ। ਪਰ Bhagwant Maan ਖੁਦ ਕ੍ਰੈਡਿਟ ਲੈਣਾ ਚਾਹੁੰਦੇ ਸੀ, Aam Aadmi Party ਖੁਦ ਕ੍ਰੈਡਿਟ ਲੈਣਾ ਚਾਹੁੰਦੀ ਸੀ, ਇਸ ਕਰਕੇ ਇਹਨਾਂ ਨੇ ਚਲਾਕੀ ਕੀਤੀ ਔਰ ਉਹਦੇ ਵਿੱਚੋਂ ਪ੍ਰਧਾਨ ਮੰਤਰੀ ਸ਼ਬਦ ਹੀ ਉਡਾ ਦਿੱਤਾ ਗਿਆ, ਪ੍ਰਧਾਨ ਮੰਤਰੀ ਸ਼ਬਦ ਹੀ ਉਡਾ ਦਿੱਤਾ ਗਿਆ। ਮੈਂ ਫੇਰ ਆਪਣੇ ਦਰਸ਼ਕਾਂ ਨੂੰ ਜਿਹੜਾ ਉਹ ਦੱਸਣਾ ਚਾਹੁੰਦਾ ਕਿ ਉਸ ਪੋਸਟਰ ਦੇ ਵਿੱਚ ਜਿਹੜਾ ਸਰਕਲ ਵਾਲਾ ਤੁਸੀਂ ਸਥਾਨ ਦੇਖ ਰਹੇ ਹੋ ਉਹਦੇ ਵਿੱਚ matru vandana yojana ਦੇ ਤਹਿਤ ਕਹਿੰਦੇ ਸੱਠ ਕਰੋੜ ਵੰਡੇ ਜਾਣਗੇ। ਇਹ ਝੂਠ ਹੈ, ਇਹ matru vandana yojana ਸਕੀਮ ਨਹੀਂ ਗੀ, ਇਹਦਾ ਪੂਰਾ ਨਾਮ ਪ੍ਰਧਾਨ ਮੰਤਰੀ matru vandana yojana ਹੈ। ਇਹਨਾਂ ਨੇ ਪ੍ਰਧਾਨ ਮੰਤਰੀ ਸ਼ਬਦ ਹੀ ਵਿੱਚੋਂ ਉਡਾ ਦਿੱਤਾ, ਇਸ ਕਰਕੇ ਉਡਾ ਦਿੱਤਾ ਕਿ ਜੇ ਇੱਥੇ ਪ੍ਰਧਾਨ ਮੰਤਰੀ matru vandana yojana ਲਿਖਦੇ ਤਾਂ ਪੰਜਾਬ ਦੇ ਲੋਕਾਂ ਨੇ ਸਮਝ ਜਾਣਾ ਸੀ ਕਿ ਇਹ ਕੇਂਦਰ ਦੀ ਸਕੀਮ ਹੈ, ਔਰ ਇਸ ਕਰਕੇ ਇਹਨਾਂ ਨੇ ਪ੍ਰਧਾਨ ਮੰਤਰੀ ਸ਼ਬਦ ਹੀ ਵਿੱਚੋਂ ਉਡਾ ਦਿੱਤਾ, ਜਦ ਕਿ ਇਹ ਸਕੀਮ ਹੈ। ਔਰ Bhagwant Maan ਕਹਿ ਰਹੇ ਆ ਕਿ ਇਹ ਮਹਿਲਾਵਾਂ ਦੇ ਹੱਕ 'ਚ ਇੱਕ ਹੋਰ ਵੱਡਾ ਫੈਸਲਾ ਹੈ, ਜਦ ਕਿ ਫੈਸਲਾ ਨਹੀਂ ਹੈ। ਇੱਕ ਇਹ ਸਤਾਰਾਂ ਦੋ ਹਜ਼ਾਰ ਸਤਾਰਾਂ ਤੋਂ ਇੱਕ ਇੱਕ ਦੋ ਹਜ਼ਾਰ ਸਤਾਰਾਂ ਤੋਂ ਸ਼ੁਰੂ ਕੀਤੀ ਕੇਂਦਰ ਦੀ ਸਕੀਮ ਹੈ ਜਿਹਦੇ ਤਹਿਤ ਇਹ ਪੈਸੇ ਮਿਲਣੇ ਹੀ ਮਿਲਣੇ ਆ। ਇਹ ਆਪਣਾ ਫੈਸਲਾ ਦੱਸ ਰਹੇ ਨੇ, ਇਹਨਾਂ ਦਾ ਫੈਸਲਾ ਕੋਈ ਨਹੀਂ, ਇਹ ਕੇਂਦਰ ਦੀ ਸਕੀਮ ਹੈ। ਔਰ Bhagwant Maan ਨੇ ਇੱਥੋਂ ਪ੍ਰਧਾਨ ਮੰਤਰੀ ਸ਼ਬਦ ਉਡਾ ਕੇ ਖੁਦ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕੀਤੀ ਹੈ। ਔਰ ਇਹਦੇ ਤੇ ਦੇਖਦੇ ਹਾਂ ਕਿ ਹੁਣ ਕੀ ਕੀ ਹੁਣ ਰਿਐਕਸ਼ਨ ਆਉਂਦੇ ਆ, ਪਰ ਇਹ ਵੱਡਾ ਝੂਠ Bhagwant Maan ਦਾ ਔਰ ਉਹਨਾਂ ਦੀ ਚਲਾਕੀ ਜਿਹੜੀ ਹੈ ਉਹ ਜ਼ਰੂਰ ਫੜੀ ਜਾ ਚੁੱਕੀ ਹੈ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ।